ਬਲਾਚੌਰ ਘਮੌਰ ਬਾਈਪਾਸ ਤੇ ਇੱਕ ਵੱਡਾ ਹਾਦਸਾ ਹੋਣੋਂ ਟਲਿਆ, ਜਦੋਂ ਇੱਕ ਸੁੱਕਾ ਦਰੱਖਤ ਵਰਿੰਦਰ ਕੁਮਾਰ ਐਸਆਈ ਦੀ ਗੱਡੀ ਤੇ ਡਿੱਗਣ ਤੋਂ ਬਾਲ-ਬਾਲ ਬਚੇ ਵਰਿੰਦਰ ਕੁਮਾਰ। ਉਹਨਾਂ ਦੀ ਸੂਝ-ਬੂਝ ਨਾਲ ਉਹਨਾਂ ਨੇ ਕੱਟ ਮਾਰ ਕੇ ਗੱਡੀ ਨੂੰ ਸਾਈਡ ਤੇ ਕੀਤਾ ਤੇ ਹਰ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਤੋਂ ਹੋਇਆ ਬਚਾਅ। ਇਸ ਤਰ੍ਹਾਂ ਦੇ ਹੋਰ ਵੀ ਅਨੇਕਾਂ ਦਰੱਖਤ ਸੜਕ ਦੇ ਕਿਨਾਰੇ ਖੜ੍ਹੇ ਹਨ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੱਢਿਆ ਜਾਵੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਹਾਦਸਾ ਹੋਣੋਂ ਟਲਿਆ। ਆਓ ਕਰਦੇ ਹਾਂ ਗੱਲ। ਹਾਂਜੀ ਭਾਜੀ, ਕੀ ਹਾਦਸਾ ਹੋਇਆ ਤੁਹਾਡੇ ਨਾਲ?
ਅੱਜ ਕੋਈ ਸ਼ਾਮੀ ਨਾ 4 ਕੁ ਵਜੇ ਦੇ ਕਰੀਬ ਮੈਂ ਇੱਧਰੋਂ ਮਜਾਰੀ ਤੋਂ ਬਾਈਪਾਸ ਹੋ ਕੇ ਬਲਾਚੌਰ ਨੂੰ ਜਾ ਰਿਹਾ ਸੀ। ਜਦੋਂ ਮੈਂ ਇੱਥੇ ਪੁੱਜਾ ਇਸ ਜਗ੍ਹਾ ਤੇ, ਤੇ ਕੁਦਰਤੀ ਮੈਂ ਹੋਣਾ 100, 200-250 ਫੁੱਟ ਪਿੱਛੇ, ਤਾਂ ਦਰਖਤ ਯਕਦਮ ਟੇਢਾ ਹੋਇਆ। ਮੈਂ ਆਪਣੀ ਗੱਡੀ ਚੋਂ ਦੇਖਿਆ ਤੇ ਜਦੋਂ ਉਹ ਦਰਖਤ ਟੇਢਾ ਹੋਇਆ ਤਾਂ ਮੈਂ ਗੱਡੀ ਦਾ ਕੱਟ ਮਾਰਿਆ, ਜਿਹਦੇ ਕਰਕੇ ਮੇਰਾ ਕਾਫੀ ਸਾਰਾ ਬਚਾਅ ਹੋ ਗਿਆ, ਨਹੀਂ ਤਾਂ ਮੇਰਾ ਕਾਫੀ ਨੁਕਸਾਨ ਹੋਣਾ ਸੀ। ਤੇ ਫਿਰ ਇੱਥੇ ਚਾਰ ਪੰਜ ਬੰਦੇ ਵੀ ਉਦੋਂ ਮੌਕੇ 'ਤੇ ਖੜ੍ਹ ਗਏ, ਜਿਨ੍ਹਾਂ ਨੇ ਪਰਮਾਤਮਾ ਦਾ ਸ਼ੁਕਰ ਅਦਾ ਕੀਤਾ ਵੀ ਠੀਕ ਹੈ ਜੀ, thank you, ਧੰਨਵਾਦ, ਤੁਹਾਡੀ ਜਾਨ ਬਚ ਗਈ। ਠੀਕ ਹੈ ਜੀ।
ਤੁਸੀਂ ਕਿੱਧਰੋਂ ਕਿੱਥੇ ਨੂੰ ਜਾ ਰਹੇ ਸੀਗੇ?
ਮੈਂ ਉੱਥੋਂ ਮਜਾਰੀ ਤੋਂ, ਆਪਣੇ ਪਿੰਡ ਤੋਂ ਆਇਆ ਸੀ ਜੀ, ਮੈਂ ਬਲਾਚੌਰ ਆਪਣੇ ਨਿੱਜੀ ਕੰਮ ਲਈ ਜਾਣਾ ਸੀ ਕਿਤੇ।
ਇਹ ਕਿਹੜੀ ਜਗ੍ਹਾ ਇਸ ਵੇਲੇ, ਕਿੱਥੇ?
ਇਹ ਜਦੋਂ ਜਿਹੜਾ ਬਾਈਪਾਸ ਨਿਕਲਦਾ ਜੀ ਹੁਸ਼ਿਆਰਪੁਰ ਨੂੰ, ਉਸ ਬਾਈਪਾਸ ਤੇ, ਗੜੀ ਦੇ ਕੋਲ।
ਤੁਸੀਂ ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਮੰਗ ਤਾਂ ਇਹ ਕਰਦੇ ਹਾਂ ਜੀ ਵੀ ਜਿਹੜਾ ਹੈਗਾ ਸੰਬੰਧਿਤ ਡਿਪਾਰਟਮੈਂਟ ਹੈ, ਐਦਾਂ ਦੇ ਜਿਹੜੇ ਸੁੱਕੇ ਦਰਖਤ ਹੈ, ਉਹਨਾਂ ਨੂੰ ਮਹਿਕਮੇ ਤੋਂ ਮਨਜ਼ੂਰੀ ਲੈ ਕੇ ਜੋ ਵੀ ਉਹਨਾਂ ਦਾ ਫਾਰਮੈਲਿਟੀ ਬਣਦੀ ਹੈ, ਉਹਨਾਂ ਨੂੰ ਜਲਦੀ ਜਲਦੀ ਕੱਟਣਾ ਚਾਹੀਦਾ ਤਾਂ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਕੀ ਹਾਦਸਾ ਹੋਇਆ ਜੀ ਇਹ?
ਇਹ ਇੱਦਾਂ ਹੋਈ, ਜਦੋਂ ਇੱਥੇ ਆ ਦਰਖਤ ਸੀਗਾ ਸਾਡੇ ਖੇਤ ਦੇ ਕੋਲ ਸੁੱਕਾ ਖੜਾ ਪਪੂਲਰ ਦਾ, ਇਹਦਾ ਅਸੀਂ ਕਈ ਵਾਰੀ ਅੱਗੇ ਵੀ ਪ੍ਰਸ਼ਾਸਨ ਨੂੰ ਕਿਹਾ ਵੀ ਚੱਕ ਲਓ ਇਹਨਾਂ ਨੂੰ ਆ ਕੇ, ਜਿੱਦਾਂ ਬੰਦੇ ਘੁੰਮਦੇ ਰਹਿੰਦੇ ਆ। ਪਰ ਅੱਜ ਹੁਣ ਇੱਕ ਗੱਡੀ ਵਾਲਾ ਆਇਆ ਸੀਗਾ ਤਾਂ ਉਹਨਾਂ ਦੇ ਉੱਪਰ ਡਿੱਗਣ ਤੋਂ ਬਚਿਆ ਹੈਗਾ। ਉਹਨਾਂ ਨੇ ਮਸੀਂ ਆਪਣੀ ਗੱਡੀ ਵੀ ਬਚਾਈ ਆ, ਚਲੋ ਆਪਣੀਆਂ ਜਾਨਾਂ ਬਚ ਗਈਆਂ ਉਹਨਾਂ ਦੀਆਂ। ਪਰ ਇਹ ਆ ਵੀ ਜੇ ਹੁਣ ਇਹ ਦਰਖਤ ਕਿਸੇ ਦੇ ਉੱਪਰ ਵੀ ਡਿੱਗ ਪੈਂਦਾ, ਕੋਈ ਵੀ ਹਾਦਸਾ ਹੋ ਸਕਦਾ ਇਸ ਦੇ ਨਾਲ, ਸਾਡੇ ਨਾਲ ਵੀ ਹੋ ਸਕਦਾ ਜਾਂ ਹੋਰ ਵੀ ਕਿਸੇ ਦੇ ਨਾਲ ਹੋ ਸਕਦਾ ਹੈਗਾ। ਸੜਕ ਦੇ ਉੱਤੇ ਹੈਗੇ ਆ ਇਹ ਸਾਰੇ ਗਲੇ ਦਰਖਤ, ਸੜਕ ਦੇ ਆਲੇ ਦੁਆਲੇ ਪਏ, ਕੋਈ ਚੱਕ ਤਾਂ ਰਿਹਾ ਨਹੀਂ ਇਹਨਾਂ ਨੂੰ ਜੀ। ਇਹ ਤਾਂ ਹੁਣ ਚੱਕ ਲੈਣੇ ਤਾਂ ਇਹਨਾਂ ਦੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਕੀ ਕਹਿਣਾ
ਅਸੀਂ ਤਾਂ ਇਹ ਕਹਿੰਦੇ ਪ੍ਰਸ਼ਾਸਨ ਨੂੰ, ਚਲੋ ਇਹ ਜਿਹੜੇ ਸੁੱਕੇ ਦਰਖਤ ਹੁੰਦੇ ਜੀ, ਇਹ ਚੱਕ ਲਏ ਜਾਇਆ ਕਰਨ, ਜਿਹੜਾ ਸੁੱਕਾ ਉੱਦਾਂ ਖੜਾ ਉਹਨੂੰ ਤੋੜ ਕੇ ਲੈ ਜਾਣ ਤਾਂ ਵਧੀਆ ਗੱਲ ਹੈ। ਸੁੱਕਾ ਨਹੀਂ ਕਿਸੇ ਦੇ ਉੱਪਰ ਵੀ ਗਿਰ ਸਕਦਾ ਜੀ, ਇਹਦਾ ਕੋਈ ਪਤਾ ਥੋੜੀ ਹੈਗਾ ਕਦੋਂ ਡਿੱਗ ਪੈਣਾ ਜੀ।
ਠੀਕ ਹੈ ਸਾਹਿਬ, ਜਿਹੜਾ ਹਾਦਸਾ ਹੋਇਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਹਿਲਾਂ ਹੀ, ਸਾਡੀ ਸਰਕਾਰ ਨੇ ਪ੍ਰਸ਼ਾਸਨ ਨੂੰ ਪਹਿਲਾਂ ਹਦਾਇਤਾਂ ਜਾਰੀ ਕਰ ਚੁੱਕਿਆ ਕਿ ਜਿਹੜੇ ਦਰਖਤ ਸੁੱਕੇ ਸੜਕਾਂ ਤੇ ਸੁੱਕ ਗਏ ਨੇ ਜਾਂ ਡਿੱਗਣ ਵਾਲੇ ਨੇ ਇਹ, ਜਾਂ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਹੋ ਸਕਦਾ ਹੈ, ਤਾਂ ਉਹਨਾਂ ਨੂੰ ਪਹਿਲਾਂ ਹੀ ਅੱਛੇ ਢੰਗ ਨਾਲ ਕਟਾ ਲਿਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਸਕੇ।
ਇਹ ਜਿਹੜਾ ਹਾਦਸਾ ਹੋਇਆ ਹੈ, ਆਪਣੇ ਗੱਡੀ ਵਾਲੇ ਆਪਣੇ ਸੀਗੇ ਭਾਜੀ, ਕਿੱਥੋਂ ਦੇ ਸੀਗੇ?
ਇਹ ਕਰੀਮਪੁਰ ਤੋਂ ਸੀਗੇ ਜੀ, ਵਰਿੰਦਰ ਕੁਮਾਰ ਜੀ ਸਬ ਇੰਸਪੈਕਟਰ ਹੈਗੇ।
ਹਾਂਜੀ।
ਤੇ ਇਹ ਗੱਡੀ ਨੂੰ ਕੱਟ ਮਾਰ ਗਏ।
ਹਾਂਜੀ।
ਜਿਹੜੀ ਗੱਡੀ ਪਹਿਲਾਂ ਲੰਘੀ ਇੱਥੋਂ, ਉਹ ਬਾਲ-ਬਾਲ ਅੱਗੇ ਜਾ ਕੇ ਸ਼ੁਕਰਗੁਜ਼ਾਰ ਕਰਦਾ ਤਾ ਉਸ ਪ੍ਰਮਾਤਮਾ ਦਾ ਕਿ ਮੈਨੂੰ ਕਿਸ ਤਰ੍ਹਾਂ ਬਚਾ ਲਿਆ, ਮੋਟਰਸਾਈਕਲ ਵਾਲਾ ਹੀ ਬਚਿਆ। ਸੋ ਮੇਰੀ ਦੁਬਾਰਾ ਫੇਰ ਮਹਿਕਮੇ ਨੂੰ ਸਾਡੀ ਪਾਰਟੀ ਵੱਲੋਂ ਬੇਨਤੀ ਹੈ ਕਿ ਜੋ ਸੁੱਕੇ ਦਰੱਖਤ ਹੈ, ਇਹਨਾਂ ਨੂੰ ਸੁਕਾ ਕੇ ਜਾਂ ਪਚਾ ਕੇ ਕੀ ਕਰਨਾ? ਜਾਂ ਸੁੱਕ ਗਏ ਆ ਤਾਂ ਉਹਨੂੰ ਕਾਰਆਮਦ ਲਿਆ, ਉਹਨੂੰ ਵੇਚਿਆ ਜਾਵੇ, ਨਿਲਾਮੀ ਕੀਤੀ ਜਾਵੇ, ਜੋ ਵੀ ਮਹਿਕਮੇ ਦਾ ਅਸੂਲ ਇਹਨਾਂ ਦੇ, ਉਹਦੇ ਮੁਤਾਬਕ ਇਹ ਕਰ ਦਿੱਤੇ ਜਾਣ। ਜਿਹੜੇ ਦਰੱਖਤ ਕਿਸੇ ਦੀ ਆਵਾਜਾਈ 'ਚ ਟਰੱਕਾਂ, ਗੱਡੀਆਂ ਨੂੰ ਨੁਕਸਾਨ ਪਹੁੰਚਾਉਂਦੇ ਹੈ, ਉਹਨਾਂ ਨੂੰ ਵੀ ਕਿਸੇ ਢੰਗ ਨਾਲ ਕੱਟਿਆ ਜਾਵੇ ਜਾਂ ਉਹਨਾਂ ਨੂੰ ਸਾਈਡ ਤੇ ਕੀਤਾ ਜਾਵੇ। ਅਸੀਂ ਚਾਹੁੰਦੇ ਹਾਂ ਕਿ ਦਰੱਖਤ ਲਾਣੇ ਚਾਹੀਦੇ ਹੈ, ਪਰ ਜੇ ਇਹੀ ਦਰੱਖਤ ਜੇ ਹਿਊਮਨ ਨੂੰ ਨੁਕਸਾਨ ਪਹੁੰਚਾਉਂਦੇ, ਸਾਡੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਗੇ, ਤਾਂ ਫਿਰ ਭਾਈ ਸਾਨੂੰ ਕੱਟਣੇ ਤਾਂ ਪੈਣਗੇ। Thank you.